ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਐਜੂਕੇਟਰ ਚੈਨਲ ਤੇ। ਜਿਹੜੇ ਸਟੂਡੈਂਟਸ ਪਹਿਲੀ ਵਾਰ ਆਪਣੇ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਅਪਡੇਟ, ਹਰ ਇੱਕ ਨਿਊ ਅਪਡੇਟ ਹੈ ਜਿਹੜਾ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ। ਤਾਂ ਆਪਾਂ ਕਰ ਰਹੇ ਸੀ ਰਾਜੇ ਮਾਸਟਰ ਕੇਡਰ ਦੇ ਆਧੁਨਿਕ ਕਵੀ, ਪਹਿਲਾ ਪਾਰਟ ਜਿਹੜਾ ਆਪਣਾ ਚੱਲ ਰਿਹਾ ਸੀ, ਠੀਕ ਹੈ। ਤੇ ਇਸ ਤੋਂ ਪਹਿਲਾਂ ਆਪਣੇ ਅਠਾਰਾਂ ਉੱਨੀ ਵੀਡੀਓਜ਼ ਜਿਹੜੀਆਂ ਬਣ ਚੁੱਕੀਆਂ ਨੇ, ਠੀਕ ਹੈ। heera singh dard ਦਾ ਡਿਟੇਲਡ ਕਲਾਸ ਹੈ ਜਿਹੜੀ ਉਹ ਆਪਣੀ ਹੋ ਚੁੱਕੀ ਹੈ ਤੇ ਅੱਜ ਆਪਾਂ ਉਹਦੇ ਐਮਸੀਕਿਊ ਆ ਜਿਹੜੇ ਉਹ ਡਿਸਕਸ ਕਰਾਂਗੇ, ਤਾਂ ਕਿ ਨਾਲ ਦੀ ਨਾਲ ਰਿਵੀਜ਼ਨ ਵੀ ਹੋਈ ਹੋ ਸਕੇ, ਠੀਕ ਹੈ। ਕਿਉਂਕਿ ਤੁਹਾਡੇ ਲਈ ਗੁੱਡ ਨਿਊਜ਼ ਇਹ ਹੈ ਕਿ ਜਿਹੜੇ ਆਪਣੇ ਸਿੱਖਿਆ ਮੰਤਰੀ ਹੈ, ਇਹਨਾਂ ਨੇ ਜਿਹੜੀਆਂ ਵੈਕੈਂਸੀਜ਼ ਖਾਲੀ ਹੈ ਜੋ ਵੀ, ਉਹਨਾਂ ਦਾ ਡਾਟਾ ਜਿਹੜਾ ਮੰਗ ਲਿਆ, ਠੀਕ ਹੈ, ਕਿ ਕਿੱਥੇ ਕਿੰਨੀਆਂ ਵੈਕੈਂਸੀਜ਼ ਖਾਲੀ ਹੈ, ਤੇ ਉਹ ਆਉਣ ਵਾਲੀ ਭਰਤੀ ਤੋਂ ਪਤਾ ਲੱਗੇਗਾ, ਠੀਕ ਹੈ, ਕਿ ਕਿੰਨੀ ਭਰਤੀ ਆ ਰਹੀ ਹੈ, ਵੱਡੀ ਭਰਤੀ ਵੀ ਆ ਸਕਦੀ ਹੈ। ਸੋ ਇਹ ਬਹੁਤ ਸੁਨਹਿਰੀ ਮੌਕਾ ਤੁਹਾਡੇ ਲਈ, ਇਸ ਲਈ ਹੁਣ ਤੋਂ ਆਪਣੀ ਤਿਆਰੀ ਹੈ ਜਿਹੜੀ ਉਹ ਉਹ ਤੁਸੀਂ ਸ਼ੁਰੂ ਕਰ ਸਕਦੇ ਹੋ, ਠੀਕ ਹੈ। ਤੇ ਆਪਣੇ ਚੈਨਲ ਤੇ ਪੂਰੇ ਵਧੀਆ ਢੰਗ ਦੇ ਨਾਲ ਪੂਰੀ ਡੀਪਲੀ ਸਟੱਡੀ ਹੈ ਜਿਹੜੀ ਕਰਵਾਈ ਜਾਂਦੀ ਹੈ। ਕੁਐਸਚਨ ਭਾਵੇਂ ਕਿਸੇ ਲੈਵਲ ਦਾ ਜੇ, ਬੇਸਿਕ ਲੈਵਲ ਦਾ ਹੋ ਜੇ, ਹਾਇਰ ਲੈਵਲ ਦਾ ਜੇ, ਠੀਕ ਹੈ, ਲੇਕਿਨ ਆਪਣੇ ਚੈਨਲ ਤੇ ਜੋ ਸਿਲੇਬਸ ਤੁਹਾਨੂੰ ਕਰਵਾਇਆ ਜਾਂਦਾ ਨਾ, ਉਹਦੇ ਤੋਂ ਬਾਹਰ ਕੁਐਸਚਨ ਨਹੀਂ ਆਏਗਾ, ਇਹ ਮੇਰੀ ਪੂਰੀ ਗਰੰਟੀ ਹੈ, ਠੀਕ ਹੈ। ਸੋ ਜਿਸ ਨੇ ਵੀ ਹਜੇ ਤੱਕ ਪੜ੍ਹਾਈ ਨਹੀਂ ਸ਼ੁਰੂ ਕੀਤੀ, ਉਹ ਹੁਣ ਤੋਂ ਆਪਣੀ ਪੜ੍ਹਾਈ ਸ਼ੁਰੂ ਕਰ ਸਕਦੇ ਹੋ। ਜੇਕਰ ਕਹੋਗੇ ਐਗਜ਼ਾਮ ਦੇ ਨੇੜੇ, ਐਗਜ਼ਾਮ ਦੇ ਨੇੜੇ ਜਾ ਕੇ ਤਾਂ ਬੇਟਾ ਜੀ ਰੱਟਾ ਖੇਸ਼ਣੀ ਹੋਣੀ ਹੈ, ਠੀਕ ਹੈ, ਤਾਂ ਉਹਨੂੰ ਅਸੀਂ ਪੜ੍ਹਾਈ ਨਹੀਂ ਕਹਿ ਸਕਦੇ। ਸੋ ਚੱਲਦੇ ਹਾਂ ਆਪਣੇ ਅੱਜ ਦੇ ਟੌਪਿਕ ਤੇ, heera singh dard, ਠੀਕ ਹੈ ਜੀ। ਇਹਦੀ ਡਿਟੇਲਡ ਕਲਾਸ ਹੋ ਗਈ ਹੈ ਤੇ ਆਪਾਂ ਇਹਦੇ ਜਿਹੜੇ ਐਮਸੀਕਿਊ ਉਹ ਡਿਸਕਸ ਕਰਨੇ ਆ, ਠੀਕ ਹੈ ਜੀ। ਪਹਿਲਾ ਕੁਐਸਚਨ ਰਾਜੇ, heera singh dard ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਤਾਂ ਇਹਨਾਂ ਦਾ ਜਨਮ ਹੋਇਆ ਸੀ ਜੀ ਤੀਹ ਸਤੰਬਰ ਅਠਾਰਾਂ ਸੌ ਉਨਾਨਵੇਂ ਨੂੰ, ਠੀਕ ਹੈ। ਇਹਨਾਂ ਦਾ ਜਨਮ ਹੋਇਆ ਸੀ ਤੀਹ ਸਤੰਬਰ ਅਠਾਰਾਂ ਸੌ ਉਨਾਨਵੇਂ ਨੂੰ ਪਿੰਡ ਕਕਰੋੜ ਦੇ ਵਿੱਚ, ਜ਼ਿਲ੍ਹਾ ਸੀ ਰਾਵਲਪਿੰਡੀ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ। ਤੇ ਇਹਨਾਂ ਦੇ ਪਿਤਾ ਜੀ ਦਾ ਨਾਮ ਸੀ ਹਰੀ ਸਿੰਘ ਨਿਰੰਕਾਰੀ ਤੇ ਇਹਨਾਂ ਦੀ ਮਾਤਾ ਦਾ ਨਾਮ ਸੀ ਬੀਬੀ ਕਰਤਾਰ ਕੌਰ, ਠੀਕ ਹੈ। ਤਾਂ ਇਹਨਾਂ ਦਾ ਜਿਹੜਾ ਸ਼ੁਰੂਆਤ ਆਪਾਂ ਕਹਿ ਦਈਏ ਕਿ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਰੱਖਦੇ ਸੀਗੇ, ਠੀਕ ਹੈ। ਜਿਹੜਾ ਇਹਨਾਂ ਦਾ ਪਿਛੋਕੜ ਸੀ ਉਹ ਬ੍ਰਾਹਮਣ ਪਰਿਵਾਰ ਤੋਂ ਸੀ, ਬਾਅਦ ਦੇ ਵਿੱਚ ਇਹਨਾਂ ਨੇ ਸਿੱਖ ਧਰਮ ਨੂੰ ਅਪਣਾ ਲਿਆ ਸੀਗਾ, ਠੀਕ ਹੈ। ਨੈਕਸਟ ਕੁਐਸਚਨ, ਸਿੱਖ ਇਤਿਹਾਸਕ ਹਸਤੀਆਂ ਨਾਲ ਸੰਬੰਧਿਤ ਸੰਗ੍ਰਹਿ ਦੱਸੋ। ਕਿ ਜਿਹੜੇ ਸਿੱਖ ਇਤਿਹਾਸਕ ਹਸਤੀਆਂ ਨਾਲ ਸੰਬੰਧਿਤ ਆ ਜਾਂ ਸਿੱਖ ਇਤਿਹਾਸਕ ਘਟਨਾਵਾਂ ਦੇ ਨਾਲ ਸੰਬੰਧਿਤ ਇਹਨਾਂ ਦੇ ਸੰਗ੍ਰਹਿ ਸੀ, ਉਹ ਤੁਹਾਡੇ ਤੋਂ ਪੁੱਛੇ ਜਾ ਸਕਦੇ ਆ ਐਗਜ਼ਾਮ ਦੇ ਵਿੱਚ। ਤਾਂ ਉਹ ਦੋ ਸੰਗ੍ਰਹਿ ਸੀ ਇਹਨਾਂ ਦੇ ਜਿਹੜੇ ਲੜੀਵਾਰ ਪ੍ਰਕਾਸ਼ਿਤ ਹੋਏ ਆ, ਉਪਕਾਰਾਂ ਦੀ ਵੰਨਗੀ ਉੱਨੀ ਸੌ ਬਾਰਾਂ, ਸਿੱਖ ਬੱਚਿਓ ਜਾਗੋ ਉੱਨੀ ਸੌ ਤੇਰਾਂ, ਠੀਕ ਹੈ ਜੀ। ਨੈਕਸਟ ਕੁਐਸਚਨ, ਪੰਜਾਬੀ ਦੈਨਿਕ ਅਖਬਾਰ ਕਦੋਂ ਸ਼ੁਰੂ ਹੋਇਆ? ਤਾਂ ਪੰਜਾਬੀ ਦੈਨਿਕ ਅਖਬਾਰ ਹੈ ਜਿਹੜਾ, ਠੀਕ ਹੈ ਜੀ, ਉੱਨੀ ਸੌ ਵੀਹ ਦੇ ਵਿੱਚ ਸ਼ੁਰੂ ਹੋਇਆ ਸੀਗਾ।
ਠੀਕ ਹੈ। ਉੱਨੀ ਸੌ ਵੀਹ ਦੇ ਵਿੱਚ ਜਿਹੜਾ ਸ਼ੁਰੂ ਇਹਨਾਂ ਦੇ ਦੁਆਰਾ ਕੀਤਾ ਗਿਆ ਸੀ, ਦੈਨਿਕ ਅਖਬਾਰ ਸੀ ਜਿਹੜਾ, ਠੀਕ ਹੈ। ਨੈਕਸਟ ਕੁਐਸਚਨ, heera singh dard ਨੇ ਕਿਸ ਗੁਰਦੁਆਰੇ ਦੀ ਮੁੜ ਉਸਾਰੀ ਦੌਰਾਨ ਅੰਦੋਲਨ 'ਚ ਹਿੱਸਾ ਲਿਆ ਸੀ? ਤਾਂ ਉਹ ਅੰਦੋਲਨ ਸੀ ਗੁਰਦੁਆਰਾ ਰਕਾਬਗੰਜ ਸਾਹਿਬ, ਠੀਕ ਹੈ, ਕਿ ਗੁਰਦੁਆਰਾ ਰਕਾਬਗੰਜ ਸਾਹਿਬ ਹੈ ਜਿਹੜਾ, ਠੀਕ ਹੈ। ਤਾਂ ਅੰਗਰੇਜ਼ਾਂ ਨੇ ਕੀ ਕੀਤਾ ਸੀ ਕਿ ਜਿਹੜਾ ਗੁਰਦੁਆਰਾ ਰਕਾਬਗੰਜ ਸਾਹਿਬ ਸੀ, ਇਹਦੀ ਦੀਵਾਰ ਆ ਜਿਹੜੀ ਉਹ ਢਾਹ ਦਿੱਤੀ ਸੀਗੀ, ਤਾਂ ਉਹਦੇ ਬਹਾਲੀ ਦੇ ਲਈ ਫਿਰ ਅੰਦੋਲਨ ਸ਼ੁਰੂ ਹੋਇਆ ਸੀ ਤੇ ਉਸ ਅੰਦੋਲਨ ਦੇ ਵਿੱਚ heera singh dard ਨੇ ਜਿਹੜਾ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ, ਠੀਕ ਹੈ ਜੀ। ਨੈਕਸਟ ਕੁਐਸਚਨ, ਦਰਦ ਤਖੱਲਸ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਕਵਿਤਾ ਵਿੱਚ ਕੀਤੀ ਗਈ? ਤਾਂ ਸਭ ਤੋਂ ਪਹਿਲਾਂ ਇੰਨੀ ਕਵਿਤਾ ਆਈ ਸੀ ਜੀ, ਧੂਮ ਪੈ ਗਈ ਤੇਰੇ ਨਾਮ ਦੀ, ਠੀਕ ਹੈ। ਇਸ ਕਵਿਤਾ ਦੇ ਵਿੱਚ ਇਹਨਾਂ ਨੇ ਦਰਦ ਤਖੱਲਸ ਦੀ ਵਰਤੋਂ ਕੀਤੀ ਸੀ ਤੇ ਉੱਨੀ ਸੌ ਬਾਈ ਤੋਂ ਪਹਿਲਾਂ ਇਹ ਜ਼ਿਆਦਾਤਰ ਦੁਖੀਆ ਸ਼ਬਦ ਦੀ ਵਰਤੋਂ ਕਰਦੇ ਸੀ ਆਪਣੀਆਂ ਰਚਨਾਵਾਂ ਦੇ ਵਿੱਚ, ਜਾਂ ਆਪਦੇ ਉਪਨਾਮ ਦਾ ਲਾ ਲਓ ਜਾਂ ਇਹਨਾਂ ਦਾ ਤਖੱਲਸ ਲਾ ਲਓ, ਠੀਕ ਹੈ, ਤੇ ਉਹਦੇ ਲਈ ਦੁਖੀਆ ਸ਼ਬਦ ਦੀ ਵਰਤੋਂ ਕਰਦੇ ਸਨ। ਨੈਕਸਟ ਕੁਐਸਚਨ, ਹੀਰਾ ਸਿੰਘ ਨੂੰ ਕਿਸ ਅਖਬਾਰ ਦਾ ਸਹਿ ਸੰਪਾਦਕ ਨਿਯੁਕਤ ਕੀਤਾ ਗਿਆ ਸੀ? ਤਾਂ ਦੈਨਿਕ ਅਖਬਾਰ ਸੀ ਅਕਾਲੀ ਅਖਬਾਰ, ਠੀਕ ਹੈ, ਜਿਹੜਾ ਇਹਨਾਂ ਨੇ ਮਾਸਟਰ ਸੁੰਦਰ ਸਿੰਘ ਲਾਇਲਪੁਰੀ, ਮੰਗਲ ਸਿੰਘ ਤੇ ਹੋਰਨਾਂ ਦੇ ਨਾਲ ਮਿਲ ਕੇ ਲਾਹੌਰ ਤੋਂ ਸ਼ੁਰੂ ਕੀਤਾ ਸੀ। ਤੇ ਇਸ ਅਖਬਾਰ, ਠੀਕ ਹੈ, ਇਹ ਅਖਬਾਰ ਇਹਨਾਂ ਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ ਆਪਣੇ ਦੋਸਤਾਂ ਦੇ ਨਾਲ ਰਲ ਕੇ, ਤੇ ਇਸ ਅਖਬਾਰ ਦੇ ਹੀ ਸਹਿ ਸੰਸਥਾਪਕ ਹੈ ਜਿਹੜਾ ਇਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ, ਠੀਕ ਹੈ ਜੀ। ਨੈਕਸਟ ਕੁਐਸਚਨ, ਫੁਲਵਾੜੀ ਪੁਸਤਕ ਕਦੋਂ ਪ੍ਰਕਾਸ਼ਿਤ ਹੋਈ? ਠੀਕ ਹੈ, ਤਾਂ ਜਿਹੜੀ ਇਹਨਾਂ ਦੀ ਫੁਲਵਾੜੀ ਪੁਸਤਕ ਸੀਗੀ ਜੀ, ਇਹ ਪ੍ਰਕਾਸ਼ਿਤ ਹੋਈ ਸੀ ਉੱਨੀ ਸੌ ਛੱਬੀ ਦੇ ਵਿੱਚ। ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਫੁਲਵਾ ਫੁਲਕਾ ਫੁਲਵਾੜੀ ਜਿਹੜਾ ਪੁਸਤਕ ਸੀ ਇਹਨਾਂ ਦੀ ਸੰਗ੍ਰਹਿ ਵੀ ਸੀ, ਠੀਕ ਹੈ, ਜਿਹੜਾ ਪ੍ਰਕਾਸ਼ਿਤ ਹੋਇਆ ਸੀ ਉੱਨੀ ਸੌ ਛੱਬੀ ਦੇ ਵਿੱਚ। ਤੇ ਇਹਨਾਂ ਦਾ ਇੱਕ ਪੱਤਰ ਵੀ ਸੀਗਾ, ਠੀਕ ਹੈ, ਪੰਜਾਬੀ ਪੱਤਰ ਵੀ ਸੀਗਾ, ਮਾਸਿਕ ਪੱਤਰ ਜਿਹੜਾ ਮਹੀਨਾਵਾਰ ਛਪਦਾ ਸੀ ਤੇ ਜਿਹੜਾ ਕਿ ਉੱਨੀ ਸੌ ਚੌਵੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਇਹਨਾਂ ਦੁਆਰਾ, ਠੀਕ ਹੈ। ਤੇ ਜਿਹੜਾ ਇਹ ਫੁਲਵਾੜੀ ਮਾਸਿਕ ਪੱਤਰ ਸੀ ਰਾਜੇ, ਉੱਨੀ ਸੌ ਚੌਵੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਠੀਕ ਹੈ। ਫਿਰ ਉੱਨੀ ਸੌ ਤੀਹ ਤੱਕ ਤਾਂ ਇਹ ਅੰਮ੍ਰਿਤਸਰ ਤੋਂ ਹੀ ਪ੍ਰਕਾਸ਼ਿਤ ਹੁੰਦਾ ਰਿਹਾ ਸੀਗਾ। ਤੇ ਫਿਰ ਉਸ ਤੋਂ ਬਾਅਦ ਉੱਨੀ ਸੌ ਬਿਆਲੀ ਦੇ ਵਿੱਚ ਜਦੋਂ heera singh dard ਨੂੰ ਭਾਰਤ ਛੱਡੋ ਅੰਦੋਲਨ ਦੇ ਵਿੱਚ ਦੌਰਾਨ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਫਿਰ ਉਸ ਤੋਂ ਬਾਅਦ ਇਹਨੂੰ ਲਾਹੌਰ ਤੋਂ ਪ੍ਰਕਾਸ਼ਿਤ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ, ਠੀਕ ਹੈ। ਕਈ ਵਾਰ ਕੁਐਸਚਨ ਪੁੱਛ ਲੈਂਦੇ ਆ ਕਿ ਕਿੱਥੋਂ ਪ੍ਰਕਾਸ਼ਿਤ ਕੀਤਾ ਗਿਆ ਸੀਗਾ, ਤਾਂ ਆਪਸ਼ਨ ਅੰਮ੍ਰਿਤਸਰ, ਲਾਹੌਰ ਦੇ ਸਕਦੇ ਆ। ਤਾਂ ਪਹਿਲਾਂ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੋਇਆ ਸੀ ਉੱਨੀ ਸੌ ਤੀਹ ਤੱਕ ਤੇ ਉੱਨੀ ਸੌ ਬਿਆਲੀ ਤੋਂ ਬਾਅਦ ਫਿਰ ਇਹ ਜਿਹੜਾ ਲਾਹੌਰ ਤੋਂ ਪ੍ਰਕਾਸ਼ਿਤ ਹੋਣਾ ਸ਼ੁਰੂ ਹੋ ਗਿਆ ਸੀ। ਕਲੀਅਰ? ਨੈਕਸਟ ਕੁਐਸਚਨ ਹੈ ਜੀ, heera singh dard ਨੇ ਕਾਂਗਰਸ ਦੇ ਸਮਾਗਮ ਵਿੱਚ ਕਿਹੜੀ ਕਵਿਤਾ ਗਾਈ ਸੀ? ਠੀਕ ਹੈ, ਤਾਂ ਉਹਨਾਂ ਨੇ ਕਾਂਗਰਸ ਦੇ ਸਮਾਗਮ ਵਿੱਚ ਜਿਹੜੀ ਕਵਿਤਾ ਗਾਈ ਸੀ ਜੀ, ਉਹਦਾ ਨਾਮ ਸੀ ਦਸ਼ਮੇਸ਼ ਦੀ ਫੋਟੋ, ਠੀਕ ਹੈ। ਨੈਕਸਟ ਕੁਐਸਚਨ, ਚੋਣਵੇਂ ਦਰਦ ਸੁਨੇਹੇ ਵਿੱਚ ਹੀਰਾ ਸਿੰਘ ਨੇ ਕਿਸ ਨੂੰ ਵੰਗਾਰਿਆ? ਤਾਂ ਜਿਹੜਾ ਇਹਨਾਂ ਦਾ ਕਾਵਿ ਸੰਗ੍ਰਹਿ ਸੀ ਚੋਣਵੇਂ ਦਰਦ ਸੁਨੇਹੇ, ਠੀਕ ਹੈ ਜੀ, ਤਾਂ ਇਹਦੇ ਵਿੱਚ ਇਹਨਾਂ ਨੇ ਰਾਜੇ bhai veer singh ਨੂੰ ਵੰਗਾਰਿਆ ਸੀਗਾ, ਠੀਕ ਹੈ। ਚੋਣਵੇਂ ਦਰਦ ਸੁਨੇਹੇ ਦੇ ਵਿੱਚ ਇਹਨਾਂ ਨੇ bhai veer singh ਨੂੰ ਵੰਗਾਰਿਆ। ਨੈਕਸਟ ਕੁਐਸਚਨ, heera singh dard ਕਿਸ ਲੀਗ ਦੇ ਸਕੱਤਰ ਸਨ? ਠੀਕ ਹੈ, ਤਾਂ ਸਿੱਖ ਲੀਗ ਦੇ ਸਕੱਤਰ ਰਹੇ ਆ ਇਹ, ਠੀਕ ਹੈ, ਤੇ ਐਸਜੀਪੀਸੀ ਦੇ ਸਕੱਤਰ ਵੀ ਰਹੇ ਆ, ਠੀਕ ਹੈ, ਤੇ ਗੁਰਦੁਆਰਾ ਪ੍ਰਬੰਧਕ ਸਿੱਖ ਲੀਗ ਦੇ ਸਕੱਤਰ ਵੀ ਰਹੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਜਿਹਨੂੰ ਅਸੀਂ ਐਸਜੀਪੀਸੀ ਦੇ ਨਾਮ ਨਾਲ ਵੀ ਜਾਣਦੇ ਹਾਂ, ਉਹਦੇ ਮੈਂਬਰ ਵਜੋਂ ਵੀ ਇਹਨਾਂ ਨੇ ਆਪਦੀ ਸੇਵਾ ਨਿਭਾਈ ਹੈ, ਠੀਕ ਹੈ ਜੀ। ਨੈਕਸਟ ਕੁਐਸਚਨ ਆ, ਪੰਜਾਬੀ ਸਭਾ ਦੇ ਪ੍ਰਮੁੱਖ ਸੰਸਥਾਪਕ ਦੱਸੋ। ਤਾਂ ਪੰਜਾਬੀ ਸਭਾ ਦੇ ਪ੍ਰਮੁੱਖ ਸੰਸਥਾਪਕਾਂ ਚੋਂ ਇੱਕ ਤਾਂ ਸੀਗੇ heera singh dard, ਠੀਕ ਹੈ, ਤੇ ਜਿਹੜੀਆਂ ਹੋਰ ਦੋ ਪ੍ਰਮੁੱਖ ਸ਼ਖਸੀਅਤਾਂ ਇਹਨਾਂ ਦੇ ਨਾਲ ਸ਼ਾਮਲ ਸੀ, ਉਹ ਸੀ ਸਰ ਸ਼ਹਾਬੁੱਦੀਨ ਤੇ ਸ਼੍ਰੀ ਐਸ ਪੀ ਸਿੰਘ, ਠੀਕ ਹੈ। ਨੈਕਸਟ, ਦੇਸ਼ ਵੰਡ ਤੋਂ ਬਾਅਦ heera singh dard ਕਿੱਥੇ ਆ ਕੇ ਵਸੇ? ਜਨਮ ਇਹਨਾਂ ਦਾ ਮੈਂ ਤੁਹਾਨੂੰ ਦੱਸਿਆ ਕਿ ਰਾਵਲਪਿੰਡੀ ਕਕਰੋੜ ਪਿੰਡ ਦੇ ਵਿੱਚ ਹੋਇਆ ਸੀ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਲੇਕਿਨ ਜਦੋਂ ਸਾਡੇ ਦੇਸ਼ ਦੀ ਵੰਡ ਹੋਈ ਹੈ ਤਾਂ ਉਸ ਤੋਂ ਬਾਅਦ ਇਹ ਫਿਰ ਜਲੰਧਰ ਆ ਕੇ ਵਸ ਗਏ ਸੀਗੇ। ਨੈਕਸਟ ਕੁਐਸਚਨ, ਵਿਸ਼ੇ ਪੱਖੋਂ heera singh dard ਦੀਆਂ ਕਵਿਤਾਵਾਂ ਵਿੱਚ ਕਿਸ ਦੀ ਪ੍ਰਧਾਨਤਾ ਹੈ? ਠੀਕ ਹੈ, ਜੇ ਵਿਸ਼ੇ ਦੇ ਪੱਖੋਂ ਵਿਸ਼ੇ ਪੱਖੋਂ ਅਸੀਂ ਦੇਖੀਏ ਜੋ ਵੀ ਇਹਨਾਂ ਦੀਆਂ ਰਚਨਾਵਾਂ ਨੇ, ਤਾਂ ਉਹਦੇ ਵਿੱਚ ਸਿੱਖੀ ਜਜ਼ਬਾਤਾਂ ਦੀ ਪ੍ਰਧਾਨਤਾ ਮੇਨ ਹੈ, ਠੀਕ ਹੈ। ਮਤਲਬ ਸਿੱਖੀ ਤੇ ਹਸਤੀਆਂ ਕਹਿ ਸਕਦੇ ਹਾਂ, ਹਨਾ, ਸਿੱਖ ਘਟਨਾਵਾਂ ਅਸੀਂ ਕਹਿ ਸਕਦੇ ਹਾਂ ਸਿੱਖੀ ਨਾਲ ਸੰਬੰਧਿਤ, ਉਹਨਾਂ ਨੂੰ ਇਹਨਾਂ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਬਿਆਨ ਕੀਤਾ। ਨੈਕਸਟ ਕੁਐਸਚਨ, heera singh dard ਦੀ ਪਹਿਲੀ ਕਹਾਣੀ ਦੱਸੋ। ਤੇ ਇਹਨਾਂ ਦੀ ਪਹਿਲੀ ਕਹਾਣੀ ਸੀ ਜੀ ਸ਼ਹੀਦ ਦੀ ਅਮਾਨਤ, ਠੀਕ ਹੈ, ਕਿਉਂਕਿ ਇਹਨਾਂ ਨੇ ਕਾਵਿ ਸੰਗ੍ਰਹਿ ਵੀ ਲਿਖਿਆ ਤੇ ਇਹਨਾਂ ਨੇ ਕਹਾਣੀ ਸੰਗ੍ਰਹਿ ਵੀ ਲਿਖਿਆ। ਨੈਕਸਟ ਕੁਐਸਚਨ ਹੈ ਜੀ, ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ ਕਦੋਂ ਪ੍ਰਕਾਸ਼ਿਤ ਹੋਏ? ਠੀਕ ਹੈ, ਤੇ ਜਿਹੜਾ ਇਹਨਾਂ ਦਾ ਇਹ ਸੰਗ੍ਰਹਿ ਸੀ ਉੱਨੀ ਸੌ ਅਠਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਨੈਕਸਟ ਕੁਐਸਚਨ, ਕਿਸ ਨੇ heera singh dard ਜੀਵਨ ਤੇ ਰਚਨਾ ਪੁਸਤਕ ਲਿਖੀ ਸੀ? ਤਾਂ ਜੀਤ ਸਿੰਘ ਸੀਤਲ ਜੀ ਹੋਏ ਆ, ਜਿਨ੍ਹਾਂ ਨੇ heera singh dard ਦੇ ਜੀਵਨ ਤੇ ਰਚਨਾ ਦੇ ਬਾਰੇ ਇਹਨਾਂ ਦਾ ਜਿਹੜੀਆਂ ਰਚਨਾਵਾਂ ਦਾ ਸੰਗ੍ਰਹਿ ਕੀਤਾ ਸੀ। ਇਸ ਸਿਰਲੇਖ ਦੇ ਅਧੀਨ ਇਹਨਾਂ ਨੇ ਇੱਕ ਬੁੱਕ ਆ ਜਿਹੜੀ ਉਹ ਪਬਲਿਸ਼ ਕੀਤੀ ਸੀ। ਨੈਕਸਟ ਕੁਐਸਚਨ ਜੀ, ਸਾਹਿਤਕ ਪੰਜਾਬੀ ਮਾਸਿਕ ਪੱਤਰ ਕਦੋਂ ਸ਼ੁਰੂ ਹੋਇਆ? ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੀ ਪੁਸਤਕ ਵੀ ਸੀਗੀ ਫੁਲਵਾੜੀ, ਜਿਹੜੀ ਉੱਨੀ ਸੌ ਛੱਬੀ ਚ ਪ੍ਰਕਾਸ਼ਿਤ ਹੋਈ ਸੀ, ਦੁਬਾਰਾ ਫੇਰ ਰਿਪੀਟ ਕਰ ਦਿੰਦੀ ਹਾਂ। ਤੇ ਇਹਨਾਂ ਦਾ ਮਾਸਿਕ ਪੱਤਰ ਜਿਹੜਾ ਉੱਨੀ ਸੌ ਚੌਵੀ ਦੇ ਵਿੱਚ ਸ਼ੁਰੂ ਹੋਇਆ ਸੀ, ਉੱਨੀ ਸੌ ਤੀਹ ਤੱਕ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੋਇਆ ਸੀ ਤੇ ਫਿਰ ਉਸ ਤੋਂ ਬਾਅਦ ਜਿਹੜਾ ਉੱਨੀ ਸੌ ਬਿਆਲੀ ਤੋਂ ਬਾਅਦ ਇਹ ਲਾਹੌਰ ਤੋਂ ਪ੍ਰਕਾਸ਼ਿਤ ਹੋਣਾ ਸ਼ੁਰੂ ਹੋ ਗਿਆ ਸੀਗਾ, ਠੀਕ ਹੈ। ਨੈਕਸਟ ਕੁਐਸਚਨ, heera singh dard ਨੇ ਕਿਹੜੀ ਕਿਹੜੀ ਭਾਸ਼ਾ ਦਾ ਅਧਿਐਨ ਕੀਤਾ? ਤਾਂ ਜਿਹੜੀਆਂ ਭਾਸ਼ਾਵਾਂ ਦਾ ਉਹਨਾਂ ਦੇ ਦੁਆਰਾ ਅਧਿਐਨ ਕੀਤਾ ਗਿਆ ਸੀ, ਹਿੰਦੀ, ਉਰਦੂ, ਫਾਰਸੀ ਤੇ ਅੰਗਰੇਜ਼ੀ, ਠੀਕ ਹੈ। ਹਾਲਾਂਕਿ ਜ਼ਿਆਦਾ ਰਚਨਾ ਸਾਨੂੰ ਉਹਨਾਂ ਦੀ ਜਿਹੜੀ ਉਹ ਪੰਜਾਬੀ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਪਰ ਇਹਨਾਂ ਨੇ ਇਹਨਾਂ ਚਾਰ ਭਾਸ਼ਾਵਾਂ ਦਾ ਅਧਿਐਨ ਆ ਜਿਹੜਾ ਇਹਨਾਂ ਦੁਆਰਾ ਕੀਤਾ ਗਿਆ ਸੀ। ਪੰਜਾਬੀ ਸਾਹਿਤ ਦਾ ਇਤਿਹਾਸ ਪੁਸਤਕ ਕਦੋਂ ਪ੍ਰਕਾਸ਼ਿਤ ਹੋਈ? ਤਾਂ ਪੰਜਾਬੀ ਸਾਹਿਤ ਦਾ ਇਤਿਹਾਸ ਪੁਸਤਕ heera singh dard ਦੇ ਦੁਆਰਾ ਲਿਖੀ ਗਈ ਹੈ ਤੇ ਪ੍ਰਕਾਸ਼ਿਤ ਹੋਈ ਹੈ ਜੀ ਉੱਨੀ ਸੌ ਤਰਵੰਜਾ ਦੇ ਵਿੱਚ, ਠੀਕ ਹੈ। ਨੈਕਸਟ ਕੁਐਸਚਨ, ਕਿਸਾਨ ਦੀਆਂ ਆਹੀਂ ਕੀ ਹੈ? ਤੇ ਇਹਨਾਂ ਦਾ ਕਹਾਣੀ ਸੰਗ੍ਰਹਿ ਹੈ।
ਨੈਕਸਟ ਕੁਐਸਚਨ, ਤੈਂ ਕੀ ਦਰਦ ਨਾ ਆਇਆ ਕਵਿਤਾ ਦਾ ਵਿਸ਼ਾ ਕੀ ਹੈ? ਤੈਂ ਕੀ ਦਰਦ ਨਾ ਆਇਆ ਜਿਹੜਾ ਇਹਨਾਂ ਦੀ ਕਵਿਤਾ ਹੈ, ਇਹ ਗੁਰੂ ਨਾਨਕ ਦੇਵ ਜੀ ਦੇ ਉਪਕਾਰਾਂ, ਠੀਕ ਹੈ, ਤੇ ਬਾਬਰ ਨੇ ਜਦੋਂ ਹਮਲਾ ਕੀਤਾ ਸੀਗਾ ਭਾਰਤ ਤੇ, ਤਾਂ ਉਸ ਹਮਲੇ ਦੇ ਦੌਰਾਨ ਜਿਹੜੀ ਤਬਾਹੀ ਹੋਈ ਸੀ, ਉਹਨਾਂ ਦ੍ਰਿਸ਼ਾਂ ਨੂੰ ਬਿਆਨ ਕੀਤਾ ਗਿਆ, ਬਿਆਨਿਆ ਗਿਆ ਇਸ ਕਵਿਤਾ ਦੇ ਵਿੱਚ, ਠੀਕ ਹੈ। ਹਾਏ ਪਾਣੀ ਕਵਿਤਾ ਦਾ ਵਿਸ਼ਾ ਕੀ ਹੈ? ਜਿਹੜੇ ਹਾਏ ਪਾਣੀ ਕਵਿਤਾ ਇਹਨਾਂ ਦੀ, ਉਹ ਕੀ ਅਛੂਤਾਂ ਤੇ ਹੁੰਦੇ ਜ਼ੁਲਮਾਂ ਦਾ ਵਰਣਨ, ਠੀਕ ਹੈ। ਉਸ ਸਮੇਂ ਜਿਹੜੇ ਅਛੂਤਾਂ ਤੇ ਜ਼ੁਲਮ ਕੀਤੇ ਜਾਂਦੇ ਸੀ, ਉਹਨਾਂ ਨੂੰ ਬਿਆਨ ਕੀਤਾ ਗਿਆ ਇਸ ਕਵਿਤਾ ਦੇ ਵਿੱਚ। ਨੈਕਸਟ, heera singh dard ਦੀ ਰਚਨਾ ਦੇ ਮੁੱਖ ਵਿਸ਼ੇ, ਠੀਕ ਹੈ। ਜੇਕਰ ਉਹਨਾਂ ਦੀ ਰਚਨਾ ਤੇ ਝਾਤ ਮਾਰੀਏ ਤਾਂ ਉਹਨਾਂ ਦੀ ਰਚਨਾ ਦੇ ਪ੍ਰਮੁੱਖ ਵਿਸ਼ੇ ਸੀ ਜਿਹੜੇ ਸਭ ਤੋਂ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਦੇ ਆ, ਧਾਰਮਿਕ ਤੇ ਦੇਸ਼ ਭਗਤੀ ਵਾਲੇ, ਠੀਕ ਹੈ। ਨੈਕਸਟ ਕੁਐਸਚਨ, heera singh dard ਦੇ ਪਿਤਾ ਜੀ ਪਹਿਲਾਂ ਕਿਸ ਧਰਮ ਨੂੰ ਮੰਨਦੇ ਸਨ? ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ heera singh dard ਦਾ ਪਿਛੋਕੜ ਕਿਹੜੇ ਧਰਮ ਤੋਂ ਸੀ? ਤਾਂ ਬ੍ਰਾਹਮਣ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਪਰ ਬਾਅਦ ਦੇ ਵਿੱਚ ਇਹਨਾਂ ਨੇ ਸਿੱਖ ਧਰਮ ਨੂੰ ਅਪਣਾ ਲਿਆ ਸੀ, ਠੀਕ ਹੈ ਜੀ। ਲਾਸਟ ਤੇ ਨੈਕਸਟ ਕੁਐਸਚਨ ਹੈ, heera singh dard ਦੀ ਮੌਤ ਕਦੋਂ ਹੋਈ? ਤਾਂ ਇਹਨਾਂ ਦੀ ਮੌਤ ਹੋਈ ਸੀ ਜੀ ਬਾਈ ਜੂਨ ਉੱਨੀ ਸੌ ਪਚਾਸੀ ਨੂੰ, ਠੀਕ ਹੈ, ਜਲੰਧਰ ਦੇ ਵਿਖੇ, ਠੀਕ ਹੈ, ਸੌਰੀ ਉੱਨੀ ਸੌ ਪੈਂਹਠ, ਬਾਈ ਜੂਨ ਉੱਨੀ ਸੌ ਪੈਂਹਠ ਨੂੰ ਜਲੰਧਰ ਵਿਖੇ ਇਹਨਾਂ ਦੀ ਡੈਥ ਹੋ ਗਈ ਸੀਗੀ, ਠੀਕ ਹੈ। ਇਹਦੇ ਨਾਲ ਹੀ ਸਾਡਾ ਅੱਜ ਦਾ ਟੌਪਿਕ ਇੱਥੇ ਖਤਮ ਹੁੰਦਾ, ਠੀਕ ਹੈ ਜੀ। ਤੁਹਾਨੂੰ ਪਤਾ ਰਹਿ ਜੇ ਕਿ Punjabi Master Cadre ਤਿਆਰੀ ਵੀ ਆਪਣੇ ਚੈਨਲ ਤੇ ਬਹੁਤ ਵਧੀਆ ਢੰਗ ਦੇ ਨਾਲ ਕਰਾਈ ਜਾਂਦੀ, ਤੇ ਨਾਲ ਦੀ ਨਾਲ ਹਰ ਇੱਕ ਜੌਬ, ਚਾਹੇ ਉਹ ਗਵਰਨਮੈਂਟ ਜੌਬ ਆ, ਪ੍ਰਾਈਵੇਟ ਜੌਬ ਆ, ਠੀਕ ਹੈ, ਤੇ ਉਹਦੀ ਅਪਡੇਟ ਵੀ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਨੂੰ ਮਿਲਦੀ ਆ। ਸੋ ਪਹਿਲੀ ਗੱਲ, ਆਪਣੇ ਲੈਕਚਰ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਆਪਣਾ ਲੈਕਚਰ ਆ ਜਿਹੜਾ ਕਿਵੇਂ ਦਾ ਲੱਗਿਆ, ਠੀਕ ਹੈ, ਤਾਂ ਕਿ ਤੁਹਾਨੂੰ ਹੋਰ ਵੀ ਇਸ ਤੋਂ ਵੀ ਵਧੀਆ ਜਿਹੜਾ ਲਿਟਰੇਚਰ ਆ ਮੈਂ ਪ੍ਰੋਵਾਈਡ ਕਰਵਾ ਸਕਾਂ, ਠੀਕ ਹੈ ਜੀ। ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਿਊ ਅਪਡੇਟ ਦੇ ਨਾਲ। ਧੰਨਵਾਦ।